ਅੰਮ੍ਰਿਤਸਰ, ਮੋਹਾਲੀ, ਬਠਿੰਡਾ, ਪੰਜਾਬ ਦੇ ਇਹਨਾਂ ਸ਼ਹਿਰਾਂ 'ਚ ਇਸ ਵਾਰ ਦੁਸ਼ਹਿਰੇ ਦਾ ਨਜ਼ਾਰਾ ਵੱਖਰਾ ਰਹੇਗਾ, ਕਿਉਂਕਿ ਇਹਨਾਂ ਸ਼ਹਿਰਾਂ 'ਚ ਇਸ ਵਾਰ ਦੁਸ਼ਹਿਰੇ ਮੌਕੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਨਾਲ ਚੌਥਾ ਪੁਤਲਾ ਵੀ ਸਾੜਿਆ ਜਾਵੇਗਾ। ਬੁਰਾਈ ਦਾ ਪ੍ਰਤੀਕ ਚੌਥਾ ਪੁਤਲਾ ਹੋਵੇਗਾ ਪਾਕਿਸਤਾਨ ਦਾ। ਇਸ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੀ ਵੀ ਤਸਵੀਰ ਹੋਵੇਗੀ। ਬਠਿੰਡਾ ਦੇ ਪ੍ਰਤਾਪ ਨਗਰ 'ਚ ਦੁਸ਼ਹਿਰਾ ਗਰਾਊਂਡ 'ਚ ਇਹ ਪੁਤਲੇ ਸਾੜੇ ਜਾਣਗੇ। ਸ਼ਰੀਫ ਦਾ ਪੁਤਲਾ ਸਾੜ ਕੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਦਾ ਹਰ ਨਾਗਰਿਕ ਸਰਹੱਦ ਤੇ ਇਹਨਾਂ ਦੀ ਸੁਰੱਖਿਆ ਲਈ ਖੜੇ ਜਵਾਨਾਂ ਦੇ ਨਾਲ ਹੈ।
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਇਹਦੇ ਥਰੂ ਕਿ ਜਿਹੜੀ ਸਾਡੀ ਫੌਜ ਬਾਰਡਰ ਤੇ ਖੜੀ ਹੈ ਲੜਨ ਲਈ, ਉਹਦੇ ਲਈ ਜਿਹੜੇ ਸਾਡੇ ਸਵਾ ਅਰਬ ਦੀ ਆਬਾਦੀ ਹੈ, ਉਹਨਾਂ ਦੇ ਨਾਲ ਫੌਜੀ ਵੀਰਾਂ ਦੇ ਨਾਲ ਖੜੀ ਹੈ ਚਟਾਨ ਵਾਂਗੂ। ਅੱਗ ਲੱਗਣ ਤੋਂ ਬਾਅਦ ਇਹਨਾਂ ਦੇ ਮੂੰਹ 'ਚੋਂ ਲਪਟਾਂ ਨਿਕਲਣਗੀਆਂ, ਇਹਨਾਂ ਨੂੰ ਮਜੈਲਾਂ ਦੇ ਨਾਲ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰਾਂ ਤੇ ਲੜਾਈਆਂ ਲੱਗਦੀਆਂ, ਸੇਮ ਇਹਨੂੰ ਮਜੈਲਾਂ ਦੇ ਨਾਲ ਉੱਡਦਾ ਹੋਇਆ ਦਿਖਾਇਆ ਜਾਊਗਾ। ਤੇ ਇੱਕ ਟਾਈਮ ਇਹ ਜਾਊਗਾ ਇਸ ਗਰਾਊਂਡ ਦੇ ਅੰਦਰ ਕਿ ਦਸ ਮਿੰਟਾਂ ਲਈ ਇਹ ਸਾਰਾ ਗਰਾਊਂਡ ਹੈ ਜਿਹੜਾ ਗੋਲਡਨ ਰੰਗ ਦਾ ਹੋ ਜਾਊਗਾ।
ਬਠਿੰਡਾ 'ਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਸਾੜਿਆ ਜਾਵੇਗਾ ਤਾਂ ਮੋਹਾਲੀ ਤੇ ਅੰਮ੍ਰਿਤਸਰ 'ਚ ਵੀ ਪਾਕਿਸਤਾਨ ਦੇ ਪੁਤਲੇ ਸਾੜੇ ਜਾਣਗੇ।
ਇਸ ਵਾਰ ਦੁਸਹਿਰੇ ਦੇ ਮੌਕੇ ਦੇ ਉੱਤੇ ਪਾਕਿਸਤਾਨ ਦਾ ਪੁਤਲਾ ਜੋ ਹੈ ਉਹ ਇੱਥੇ ਜਲਾਇਆ ਜਾਵੇਗਾ ਔਰ ਇਹ ਪੁਤਲਾ ਮੇਘਨਾਥ, ਕੁੰਭਕਰਨ ਔਰ ਰਾਵਣ ਤੋਂ ਪਹਿਲਾਂ ਜੋ ਹੈ ਉਸ ਨੂੰ ਜੋ ਹੈ ਅਗਨ ਭੇਟ ਕੀਤਾ ਜਾਵੇਗਾ।
ਇਹਨਾਂ ਪ੍ਰਬੰਧਕਾਂ ਦਾ ਕਹਿਣਾ ਕਿ ਪਾਕਿਸਤਾਨ ਨੂੰ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜੇਕਰ ਉਹਨਾਂ ਵੱਲੋਂ ਹਾਲੇ ਵੀ ਕੋਈ ਸਬਕ ਨਹੀਂ ਲਿਆ ਜਾਂਦਾ ਤਾਂ ਪਾਕਿਸਤਾਨ ਦਾ ਹਸ਼ਰ ਵੀ ਕੁਝ ਇਸ ਪੁਤਲੇ ਵਾਂਗ ਹੀ ਹੋਏਗਾ।
ਭਾਰਤ ਵੱਲੋਂ ਪੀਓਕੇ 'ਚ ਸਰਜੀਕਲ ਸਟ੍ਰਾਈਕ ਤੋਂ ਬਾਅਦ ਸਰਹੱਦ ਤੇ ਕਾਫੀ ਤਣਾਅ ਬਣਿਆ ਹੋਇਆ ਹੈ। ਪਾਕਿਸਤਾਨ ਹਾਲੇ ਵੀ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤੇ ਘੁਸਪੈਠ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਅਜਿਹੇ 'ਚ ਦੇਸ਼ ਵਾਸੀਆਂ ਵੱਲੋਂ ਪਾਕਿਸਤਾਨ ਨੂੰ ਦੁਸ਼ਹਿਰੇ ਮੌਕੇ ਕੁਝ ਇਸ ਅੰਦਾਜ਼ 'ਚ ਜਵਾਬ ਦਿੱਤਾ ਜਾ ਰਿਹਾ ਹੈ।